ਕੱਲ ਨੂੰ ਹੀ ਜਾਓਗੇ ਤੁਸੀਂ ਐਮਪੀ ਫਿਰ?
ਹੋਰ ਜਾਊਂਗਾ ਕੱਲ ਨੂੰ ਤਾਂ ਮੈਂ। ਸਾਲ ਬਾਅਦ ਤਾਂ ਖੇਤ ਵੀ ਉਡੀਕਦਾ ਮਾਲਕ ਨੂੰ, ਨਾਲੇ ਕਈ ਸਾਲ ਹੋ ਗਏ ਇਹਨਾਂ ਕੋਲੇ, ਹੋ ਸਕਦਾ ਬਦਲਿਆ ਵਾਂ ਜ਼ਮੀਨ। ਠੇਕਾ ਤਾਂ ਉਹ ਕਹਿੰਦੇ ਸੀ ਅਕਾਊਂਟ 'ਚ ਪਵਾ ਦਿੰਦੇ ਆ, ਮੈਂ ਨਾ ਮੈਂ ਆਪ ਹੀ ਆਊਂਗਾ। ਨਾਲੇ ਦੋ ਵਿੱਘੇ ਨਾਲ ਲੱਗਦੀ ਹੈ ਕਿਸੇ ਦੀ, ਉਹ ਤੇ ਵੀ ਮੋਰਚਾ ਮਾਰ ਹੀ ਦੇਵਾਂਗੇ ਆਪਾਂ।
ਚੱਲ ਵਧੀਆ ਫਿਰ ਤਾਂ 18 ਤੋਂ 20 ਹੋ ਜਾਣਗੇ ਪੂਰੇ।
ਕਿਉਂ ਰਾਜੂ, ਕੱਲ ਨੂੰ ਮੈਂ ਵਗ ਜਾਂ ਫਿਰ ਐਮਪੀ, ਸਾਂਭ ਲੇਗਾ ਕੰਮ ਕਰ?
ਹਾਂ ਬਾਈ, ਬਾਗ ਜੀ, ਕੋਈ ਗੱਲ ਨਹੀਂ, ਸਾਂਭ ਲੂੰਗਾ ਮੈਂ, ਸਾਂਭਣ ਵਾਲੀ ਕੀ ਗੱਲ ਹੈ।
ਹੋਰ ਫਿਰ ਉਹ ਹੈ ਨਾ, ਗੇੜਾ ਮਾਰਨਾ ਵੀ ਜ਼ਰੂਰੀ ਹੈ ਸਾਲ ਬਾਅਦ ਤਾਂ, ਨਾਲੇ ਠੇਕਾ ਠੂਕਾ ਫੜ ਲਿਆਉਂਗਾ ਮੈਂ, ਪੰਜ ਚਾਰ ਦਿਨ ਤਾਂ ਲੱਗ ਹੀ ਜਾਣਗੇ।
ਚੱਲ ਕੋਈ ਨਾ ਬਾਈ, ਬਾਗ ਜੀ, ਕੋਈ ਗੱਲ ਨਹੀਂ।
ਕੱਲ ਨੂੰ ਜਾਏਗਾ ਪੁੱਤ ਐਮਪੀ?
ਹਾਂ ਬੇਬੇ, ਕੱਲ ਨੂੰ ਜਾਊਂ ਫਿਰ, ਜਾਣੀ ਜਾਣਾ, ਮੈਂ ਕਿਹਾ ਚਲੋ ਜਾਈ ਆਵਾਂ। ਕੱਲ ਨੂੰ 10 ਵਾਲੀ ਟ੍ਰੇਨ ਫੜੂੰਗਾ।
ਅੱਛਾ, ਹਾਂ ਫਿਰ ਉਹੀ ਲੋਟ ਹੈ, ਤੈਨੂੰ 10 ਵਾਲੀ ਟਾਈਮ ਨਾਲ ਪਹੁੰਚਾ ਦੂਗੀ।
ਹੂੰ।
10 ਵਾਲੀ ਤੇ ਚੜ ਜੀ।
ਮੈਂ ਹੀ ਕਰੂੰਗਾ, 10 ਵਾਲੀ ਵਧੀਆ ਲੋਟ ਰਹਿੰਦੀ ਹੈ।
ਚੱਲਿਆ ਪੁੱਤ?
ਹਾਂ ਬੇਬੇ, ਚੰਗਾ ਬੇਬੇ।
ਚੰਗਾ, ਧਿਆਨ ਨਾਲ ਜਾਈ।
ਇਹ ਚ ਪਾਏ ਨੇ ਕੱਪੜੇ?
ਹਾਂ, ਇਹ ਚ ਪਾਈ।
ਪਰੌਂਠੇ ਪਰੌਂਠੇ ਪਾ ਤੇ?
ਹਾਂ ਹਾਂ, ਸਾਰਾ ਕੁਝ ਪਾਤਾ, ਭਾਂਡੇ ਭੁੰਡੇ ਪਾਤੇ, ਪਰੌਂਠੇ ਪਰੌਂਠੇ ਸਾਰਾ ਕੁਝ ਪਾਤਾ।
ਚਲ ਠੀਕ ਹੈ, ਚਲ ਫਿਰ ਰਾਜੂ ਮੈਨੂੰ ਇੱਥੇ ਲਾਇਆ ਅੱਡੇ ਤੇ ਆਪਣੇ ਤੇ।
mansa ਜਿਹੜਾ ਬਾਈ।
ਨਾ ਨਾ, mansa ਦਾ ਫਿਰ ਕੀ, ਚਲ ਮੈਂ ਵਗ ਜੂੰਗਾ, ਤੂੰ ਇੱਥੇ ਹੀ ਅੱਡੇ ਤੇ ਛੱਡਿਆ ਬਸ।
ਚੱਲ ਆ ਗਿਆ।
ਚੰਗਾ ਬੇਬੇ।
ਚੱਲਾਂ ਬਾਈ।
ਚੱਲ ਹਾਂ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਭਾਈ ਰਾਜੀ ਕੁੜੀਏ।
ਹੋਰ ਠੀਕ ਹੋ?
ਹਾਂ ਠੀਕ ਹੈ ਜੀ, ਵਧੀਆ।
ਆ ਜਾਓ ਫੁੱਫੜ ਜੀ, ਅੰਦਰ ਆ ਜਾਓ।
ਫੁੱਫੜ ਜੀ ਆਏ ਨੇ ਬੇਬੇ।
ਅੱਛਾ ਪੁੱਤ, ਆ ਜਾ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ, ਠੀਕ ਠਾਕ ਹੈ ਪਰਿਵਾਰ ਸਾਰਾ?
ਹਾਂ, ਸਭ ਠੀਕ ਹੈ ਜੀ। ਆ ਲਓ ਭਾਈ ਕੇਲੇ ਫਲੀਆਂ ਜਵਾਕਾਂ ਵਾਸਤੇ।
ਸੁਖਪਾਲ, ਪਾਣੀ ਲਿਆ ਪੁੱਤ ਤੇਰੇ ਫੁੱਫੜ ਨੂੰ। ਹੋਰ ਬਾਈ, ਖੈਰ ਸੁੱਖ ਹੈ ਸਾਰੇ?
ਹਾਂ, ਸਭ ਖੈਰ ਸੁੱਖ, ਰਾਜੀ ਖੁਸ਼ੀ ਭਾਈ।
ਜਵਾਕ ਜੱਲੇ ਠੀਕ ਨੇ?
ਸਭ ਠੀਕ ਹੈ ਜੀ, ਵਧੀਆ ਹੈ। ਹੋਰ ਭਾਈ, ਮੇਰਾ ਤਾਂ ਕਈ ਦਿਨਾਂ ਦਾ ਜੀਜਾ ਕਰੀ ਜਾਂਦਾ ਸੀ, ਮੈਂ ਬੂਟੇ ਨੂੰ ਆਖਿਆ ਵੀ ਮੈਨੂੰ ਬੱਸ ਚੜਾ ਦੇ।
ਚੱਲ ਚੰਗਾ ਕਰਿਆ ਬਾਈ ਆ ਗਿਆ। ਹੋਰ ਠੀਕ ਹੈ ਸਾਰਾ ਪਰਿਵਾਰ?
ਹਾਂ, ਸਾਰੇ ਠੀਕ ਹੈ ਭਾਈ। ਤੇਰੀ ਸਿਹਤ ਕਿਵੇਂ ਆ ਭੈਣ?
ਹੋਰ ਬਾਈ ਠੀਕ ਆ, ਬਸ ਦਵਾਈ ਦੁੱਪਾ ਜਿਹਾ ਖਾ ਕੇ ਤੁਰੇ ਫਿਰਦੇ ਆ।
ਆ ਲੈ ਫੁੱਫੜ ਜੀ ਪਾਣੀ।
ਹੋਰ ਮੇਰੀ ਤਾਂ ਆਪ ਹੀ ਦਵਾਈ ਲੱਗੀ ਹੋਈ ਹੈਗੀ ਪੱਕੀ, ਸਾਰੀ ਦੁਨੀਆ ਹੀ ਦਵਾਈ ਤੇ ਹੋ ਗਈ ਹੁਣ ਤਾਂ, ਗੋਲੀ ਗੱਟੇ ਬਿਨਾਂ ਟਾਈਮ ਹੀ ਨਹੀਂ ਟੱਪਦਾ। ਭੈਣੇ, ਰਾਜੂ ਤੇ ਜੱਸਾ ਨਹੀਂ ਦਿਸਦੇ ਆਪਣੇ, ਕਿੱਧਰ ਗਏ ਹੋਏ ਆ?
ਬਾਈ ਜੱਸਾ ਤਾਂ ਐਮਪੀ ਚ ਗਿਆ ਹੋਇਆ ਹੈ, ਜ਼ਮੀਨ ਦਾ ਠੇਕਾ ਲੈਣਾ, ਇੱਕ ਅੱਧੇ ਦਿਨ ਨੂੰ ਮੁੜੂਗਾ, ਤੇ ਰਾਜੂ ਖੇਤ ਗਿਆ ਹੋਇਆ ਹੈ। ਚੱਲ ਬਾਈ ਅੰਦਰ ਵਗ ਚੱਲੀਏ, ਧੁੱਪ ਨਿਕਲੇ ਬਾਈ, ਆ ਜਾਓ ਅੰਦਰ।
ਹੋਰ ਭਾਈ, ਜੇ ਮੈਨੂੰ ਪਤਾ ਹੁੰਦਾ ਮੈਂ ਇੱਕ ਅੱਧਾ ਦਿਨ ਠਹਿਰ ਕੇ ਆ ਜਾਂਦਾ, ਉਹਨੂੰ ਜੱਸੇ ਨੂੰ ਵੀ ਵਿਚਾਰੇ ਨੂੰ ਮਿਲ ਕੇ ਵਗ ਜਾਂਦਾ।
ਕੋਈ ਨਾ ਬਾਈ, ਇੱਕ ਦੋ ਦਿਨ ਤੂੰ ਇੱਥੇ ਹੀ ਰਹਿ, ਹੁਣ ਤਾਂ ਕਿਹੜਾ ਕਿਤੇ ਜਾਣਾ ਹੈ, ਉਦੋਂ ਨੂੰ ਆ ਜਾਊਗਾ ਇੱਕ ਅੱਧੇ ਦਿਨ ਨੂੰ।
ਨਾ ਭੈਣੇ, ਮੈਂ ਤਾਂ ਜਾਊਂਗਾ, ਘਰੇ ਵੀ ਨਹੀਂ ਸਰਦਾ, ਅੱਜ ਦੀ ਰਾਤ ਹੀ ਰਹੂੰਗਾ ਬਸ।
ਬਾਈ ਜਦੋਂ ਬਚਨਾ ਜਿਉਂਦੀ ਸੀ ਉਦੋਂ ਤਾਂ ਤੂੰ ਦੋ ਤਿੰਨ ਦਿਨ ਰਹਿ ਜਾਂਦਾ, ਉਦੋਂ ਤਾਂ ਵਧੀਆ ਜੀ ਲੱਗ ਜਾਂਦਾ ਸੀ।
ਉਦੋਂ ਮੇਲਾ ਵੀ ਜਿਉਂਦਾ ਸੀਗਾ ਭਾਈ, ਉਦੋਂ ਉਹ ਜਾਣ ਹੀ ਨਹੀਂ ਦਿੰਦਾ ਸੀਗਾ, ਉਹਦੇ ਨਾਲ ਜੀ ਲੱਗ ਜਾਂਦਾ। ਹੋਰ ਹੁਣ ਜੀ ਵੀ ਨਹੀਂ ਲੱਗਦਾ ਭਾਈ ਹੁਣ ਫਿਰ। ਹੋਰ ਉਹ ਜਿੱਦ ਕਰਕੇ ਬਹਿ ਜਾਂਦਾ, ਉਹ ਰਹਿਣਾ ਪੈਂਦਾ ਦੋ ਦਿਨ।
ਹੋਰ ਹੁਣ ਤਾਂ ਬਾਈ ਯਾਦਾਂ ਹੀ ਰਹਿ ਗਈਆਂ, ਬੰਦੇ ਨੇ ਕਿਹੜਾ ਮੁੜ ਕੇ ਆਉਣਾ ਹੈ, ਗੱਲਾਂ ਹੀ ਰਹਿ ਜਾਂਦੀਆਂ ਨੇ।
ਹੋਰ ਭੈਣੇ, ਜੱਗ ਜੱਗ ਤੇ ਰੇਲਾਂ ਦਾ ਹੈ, ਗੱਡੀ ਇੱਕ ਆਵੇ ਇੱਕ ਜਾਵੇ, ਨਵੇਂ ਆਈ ਜਾਂਦੇ ਆ, ਪੁਰਾਣੇ ਜਾਈ ਜਾਂਦੇ ਆ।
ਹਾਂ ਬਾਈ, ਸਹੀ ਗੱਲ ਹੈ ਤੇਰੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ?
ਹਾਂ, ਠੀਕ ਹੈ ਜੀ, ਵਧੀਆ।
ਹੋਰ ਕਿੰਨਾ ਟਾਈਮ ਹੋ ਗਿਆ ਇਹਨੂੰ?
ਬਸ ਆ 15 ਕੁ ਮਿੰਟ ਹੀ ਹੋਇਆ ਇਹਨੂੰ।
ਫੁੱਫੜ ਜੀ, ਹੋਰ ਬੂਟੇ ਹੋਰੀ ਕਿਵੇਂ ਨੇ?
ਸਭ ਠੀਕ ਹੈ, ਵਧੀਆ ਜੀ।
ਆ ਲਓ ਫੁੱਫੜ ਜੀ ਚਾਹ।
ਇਹ ਤਾਂ ਭੈਣ ਰਿਸ਼ਤੇਦਾਰਾਂ ਨੂੰ ਵੀ ਪਈ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਮੈਂ ਅੱਜ ਰਿਸ਼ਤੇਦਾਰਾਂ ਦੀ ਮੀਂਹ ਪਈ ਜਾਂਦਾ।
ਅੱਛਾ।
ਪਹਿਲਾਂ ਫੁੱਫੜ ਆਇਆ, ਹੁਣ ਤੁਸੀਂ ਆ ਗਏ।
ਅੱਛਾ, ਮੱਘਰ ਫੁੱਫੜ ਆ ਰਿਹਾ?
ਹਾਂ।
ਅੱਛਾ।
ਹਾਂ ਜੀ।
ਠੀਕ ਹੈ ਜੀ।
ਹੋਰ ਠੀਕ ਹੋ?
ਹੋਰ ਕਿਵੇਂ ਬਾਈ ਜੱਗੀ?
ਠੀਕ ਠਾਕ ਜੀ, ਵਧੀਆ।
ਹੋਰ ਮਾਸੜ ਜੀ ਠੀਕ ਨੇ ਸਾਰੇ?
ਹਾਂ ਜੀ, ਠੀਕ ਨੇ, ਵਧੀਆ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਸਰ ਵੀ?
ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਵਧੀਆ।
ਹੋਰ ਪੁੱਤ ਜੱਗੀ, ਤੇਰੀ ਬੀਬੀ ਪਾਪਾ ਠੀਕ ਨੇ?
ਹਾਂ ਜੀ, ਠੀਕ ਨੇ ਜੀ। ਤੁਸੀਂ ਦੱਸੋ, ਕਿਵੇਂ ਰਹਿੰਦੀ ਹੈ ਸਿਹਤ ਤੁਹਾਡੀ?
ਠੀਕ ਹੈ ਪੁੱਤ, ਬਸ ਵਧੀਆ, ਦਵਾਈ ਬੂਟੀ ਨਾਲ ਤੁਰੇ ਫਿਰਦੇ ਆ।
ਚੱਲ ਬੇਬੇ ਠੀਕ ਹੈ, ਦਵਾਈ ਬੂਟੀ ਨਾਲ ਵੀ ਤੁਰਿਆ ਫਿਰੇ ਬੰਦਾ, ਮੰਜੇ 'ਚ ਪੈਣ ਨਾਲ ਤਾਂ ਵਧੀਆ ਹੀ ਹੈ।
ਸਹੀ ਗੱਲ ਆ ਬੇਬੇ। ਫੁੱਫੜ ਜੀ ਕਿੱਧਰ ਗਏ?
ਬਾਬਾ ਚੱਲ ਬੈਠਾ ਗੱਲਾਂ ਕਰਦਾ ਹੈ ਤੇਰੇ ਫੁੱਫੜ ਇੱਥੇ, ਹੁਣ ਕਹਿੰਦਾ ਮੈਂ ਆਰਾਮ ਕਰਦਾ, ਆ ਕੇ ਅੰਦਰ ਵਗ ਗਿਆ।
ਚੱਲ ਫੇਰ ਮਿਲ ਲੂੰਗੀ, ਸੁੱਤਾ ਪਿਆ ਹੋਊਗਾ ਵਿਚਾਰਾ।
ਐਤਕੀ ਤੁਸੀਂ 2 ਮਹੀਨੇ ਬਾਅਦ ਗੇੜਾ ਮਾਰਿਆ ਹੈ ਸਰ ਵੀ?
ਹਾਂ ਭਾਬੀ, 2 ਮਹੀਨੇ ਹੋ ਗਏ, ਉਦੋਂ ਜੱਸੇ ਬਾਈ ਦੇ ਜਨਮ ਦਿਨ ਤੇ ਆਏ ਸੀਗੇ।
ਹਾਂ, ਬਸ ਇਹਨਾਂ ਦੇ ਜਨਮ ਦਿਨ 2 ਮਹੀਨੇ ਹੋ ਗਏ, 4-5 ਦਿਨ ਉੱਤੋਂ ਦੀ ਹੋ ਗਏ ਹੋਣਗੇ।
ਹਾਂ ਭਾਬੀ, ਜੂਨ ਦਾ ਸੀਗਾ ਹਨਾ, 24 ਜੂਨ ਦਾ।
ਮੈਂ ਵੀ ਨਵੇੜੀ ਬੈਠਾ ਸੀਗਾ 2-4 ਦਿਨ ਦਾ ਖੇਤੀਬਾੜੀ ਵਾਲਾ ਕੰਮ ਜਿਹਾ।
ਅੱਛਾ।
ਇਹ ਕਹਿੰਦੀ ਬੇਬੇ ਹੋਰਾਂ ਕੋਲ ਜਾ ਕੇ ਆਉਣਾ ਹੈ। ਮੈਂ ਕਿਹਾ ਚੱਲ ਲਾ ਆਉਣਾ 2 ਦਿਨ।
ਚਲੋ ਵਧੀਆ ਕੀਤਾ ਹੈ।
ਚੱਲ ਵਧੀਆ ਕੀਤਾ ਬਾਈ, ਮਿਲ ਜਾਓਗੇ ਨਾ ਬਹਾਨੇ ਨਾਲ 2 ਦਿਨ।
ਬਾਈ ਜੇ ਤੂੰ ਸਿੱਧੀ ਕਰਨੀ ਆ ਤਾਂ ਆ ਜਾ ਅੰਦਰ, ਥੱਕ ਗਿਆ ਹੋਵੇਂਗਾ ਤੂੰ।
ਚੱਲ ਆ ਚੱਲ ਚੱਲ ਫਿਰ ਪਈਏ।
ਉਹ ਯਾਰ ਬੈੱਡ ਤੇ ਤਾਂ ਫੁੱਫੜ ਪਿਆ ਯਾਰ।
ਚੱਲ ਕੋਈ ਗੱਲ ਨਹੀਂ, ਵਾਧੂ ਥਾਂ ਪਈ ਐ, ਮੈਂ ਉਧਰ ਪੈ ਜਾਨਾ।
ਉਹ ਨਹੀਂ ਨਹੀਂ, ਉਧਰ ਹਵਾ ਨਹੀਂ ਆਉਂਦੀ ਹੈਗੀ।
ਕੋਈ ਨਾ, ਚੱਲ।
ਉਹ ਫੁੱਫੜ।
ਦੇਖਦੇ ਆ ਪੈ ਕੇ।
ਹਾਂਜੀ, ਹਾਂ।
ਲੈ ਇਧਰ ਪਾਸਾ ਮਾਰ ਮਾੜਾ ਜਿਹਾ। ਬਾਈ ਹੋਰੀ ਆਏ ਨੇ।
ਕੋਈ ਨਹੀਂ।
ਆ ਜਾਓ।
ਅਸੀਂ ਆਈ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ?
ਹਾਂ ਜੀ, ਠੀਕ ਠਾਕ ਜੀ।
ਸਰਬੀ ਵੀ ਆਈ ਹੈ?
ਹਾਂ ਜੀ।
ਅੱਛਾ, ਅਰੇ ਭਾਈ ਜਾ ਫਿਰ।
ਸਰਾਣਾ ਲਿਆ ਦੇ ਰਾਜੂ।
ਲਿਆ ਨਾ ਬਈ, ਲਿਆ ਨਾ। ਆ ਲਓ, ਹੋਰ ਚੀਜ਼ ਲੋੜ ਹੈ ਤਾਂ ਦੱਸ ਦਿਓ।
ਕੋਈ ਨਾ।
ਸਰ ਵੀ ਪੁੱਤ ਠੀਕ ਠਾਕ ਹੈ ਸਾਰੇ?
ਹਾਂ ਫੁੱਫੜ ਜੀ, ਠੀਕ ਨੇ ਸਾਰੇ।
ਅੱਛਾ ਭਾਈ।
ਤੁਸੀਂ ਦੱਸੋ, ਬੂਟੇ ਬਾਈ ਹੋਰੀ ਠੀਕ ਨੇ ਸਾਰੇ?
ਹਾਂ, ਠੀਕ ਹੈ ਭਾਈ, ਸਾਰੇ ਵਧੀਆ ਹੈ।
ਲੈ ਸਰ ਵੀ, ਅੱਜ ਤਾਂ ਬਾਹਲੀ ਚੰਗੀ ਗੱਲ ਹੋ ਗਈ, ਨਾਲੇ ਤੇਰੇ ਫੁੱਫੜ ਜੀ ਨੂੰ ਮਿਲ ਲਏ ਤੁਸੀਂ, ਨਾਲੇ ਸਾਰੇ ਇਕੱਠੇ ਹੋ ਗਏ, ਮਿਲ ਗਿਆ ਜਾ ਕੇ।
ਸਹੀ ਗੱਲ ਹੈ ਬੇਬੇ, ਸਾਰੇ ਇਕੱਠੇ ਹੋ ਗਏ, ਵਧੀਆ।
ਭਾਬੀ, ਮੈਂ ਲਿਆਉਣਾ ਗੁਰਪ੍ਰੀਤ ਵਾਲਾ 2 ਕਿਲੋ ਮੀਟ, ਤੁਸੀਂ ਮਸਾਲਾ ਮਸੂਲਾ ਤਿਆਰ ਕਰ ਲਓ।
ਲਿਆ ਚੱਲ ਰਾਜੂ।
ਨਾ ਭਾਬੀ, ਮੈਂ ਦਾਰੂ ਦੀ ਬੋਤਲ ਫੜ ਲਊਂ ਇੱਕ ਆਉਂਦਾ ਹੋਇਆ।
ਇੱਕ ਤਾਂ ਰਾਜੂ ਪਈ ਹੈ, ਤੇਰੇ ਬਾਈ ਨੇ ਰੱਖੀ ਤੀ ਆਪਣੀ ਅਲਮਾਰੀ 'ਚ ਪਈ ਹੈ ਬੋਤਲ ਆਏ ਗਏ ਵਾਸਤੇ।
ਚਲ ਭਾਬੀ, ਫਿਰ ਮੈਂ ਕੱਲਾ 2 ਕਿਲੋ ਮੀਟ ਹੀ ਲਿਆਉਣਾ ਬਹੁਤ ਤਾਂ ਹੈਗੀ ਆ।
ਆਓ ਚੱਲ ਕੱਲਾ ਮੀਟ ਮੀਟ ਫੜ ਲਿਆ ਬਾਈ ਫਿਰ।
ਹਾਂ, ਠੀਕ ਹੈ। ਆ ਜਾ ਬਈ ਜੱਗੀ, ਅੰਦਰ ਚੱਲੀਏ।
ਕਿੱਧਰ?
ਉਹ ਆ ਤਾਂ ਸਹੀ, ਤੇਰਾ ਮੂੰਹ ਕੌੜਾ ਕਰਾਉਣੇ ਆ।
ਉਹ ਇਹਦੀ ਕੀ ਲੋੜ ਸੀ ਯਾਰ?
ਉਹ ਤੂੰ ਉੱਠ ਸਹੀ ਯਾਰ। ਉਹ ਲੋੜ ਕਿਉਂ ਨਹੀਂ ਸੀ? ਤੇਰੇ ਵਾਸਤੇ ਤਾਂ ਗੁਰਪ੍ਰੀਤ ਵਾਲਿਆਂ ਦਾ ਮੀਟ ਲਿਆਇਆ ਸਪੈਸ਼ਲ, ਸਾਰੇ mansa 'ਚ ਨਹੀਂ ਮਿਲਦਾ ਉਹਨਾਂ ਵਰਗਾ ਮੀਟ। ਆ ਜਾ, ਉੱਠ ਖੜ, ਚੱਲੀਏ, ਆ ਜਾ ਚੱਲੀਏ।
ਚੱਲ ਫਿਰ ਆ ਚੱਲੀਏ।
ਆ ਜਾ।
ਦਵਾਈ ਭੈਣੇ ਉਸੇ ਡਾਕਟਰ ਤੋਂ ਚੱਲਦੀ ਆ ਪਹਿਲਾਂ ਵਾਲੇ ਤੋਂ?
ਹਾਂ ਬਾਈ, 8-9 ਸਾਲ ਹੋ ਗਏ, ਉਸੇ ਡਾਕਟਰ ਤੋਂ ਚੱਲਦੀ ਹੈ, ਸੰਗਰੂਰ ਵਾਲੇ ਤੋਂ ਦਵਾਈ ਤਾਂ।
ਚਲੋ ਭਾਈ, ਜਿੱਥੋਂ ਫਾਇਦਾ ਹੋਵੇ ਉੱਥੋਂ ਹੀ ਸਹੀ ਆ।
ਹਾਂ ਬਾਈ, ਇਹ ਤਾਂ ਹੈ। ਤੂੰ ਵੀ ਬਾਈ ਰਾਜੂ ਹੋਰਾਂ ਕੋਲ ਹੀ ਬੈਠ ਜਾਂਦਾ।
ਕੋਈ ਨਹੀਂ ਭੈਣੇ, ਮੈਂ ਬਾਹਰ ਬਹਿ ਜਾਣਾ ਤਖਤ ਪੋਸਟ ਤੇ। ਮੁੰਡੇ ਖੁੰਡਿਆਂ ਨੇ 100 ਗੱਲਾਂ ਕਰਨੀਆਂ ਹੁੰਦੀਆਂ ਭਾਈ, ਬੁੜਿਆਂ ਦਾ ਵਿੱਚ ਕੀ ਕੰਮ ਹੈ।
ਜੱਸਾ ਬਾਈ ਕਦੋਂ ਆਊਗਾ ਭਾਬੀ?
ਐ ਨਹੀਂ ਪਤਾ ਸਰ ਵੀ ਅੱਜ ਹੀ ਆ ਜੇ। ਉਹ ਹੋ ਗਏ 4-5 ਦਿਨ ਗਏ ਨੂੰ, ਐਂ ਕਹਿੰਦੇ 4-5 ਦਿਨਾਂ ਤੋਂ ਆਉਂਗਾ। ਇੱਕ ਤਾਂ ਜਿਹਨਾਂ ਕੋਲ ਠੇਕੇ ਤੇ ਵਾਹਣ ਹੈ ਆਪਣਾ, ਉਹ ਇੱਜ਼ਤ ਹੀ ਬਾਹਲੀ ਕਰਦੇ ਨੇ, ਆਉਣ ਕਿਹੜਾ ਦਿੰਦੇ ਨੇ। ਜਦੋਂ ਜਾਂਦਾ ਨਾ 5-6 ਦਿਨ ਆਉਣ ਹੀ ਨੀ ਦਿੰਦੇ ਹੈਗੇ ਉਹਨੂੰ, ਮਸਾਂ ਆਉਣ ਦਿੰਦੇ ਨੇ।
ਚੱਲ ਵਧੀਆ। ਭਾਬੀ, ਤੇਰੀ ਭੈਣ ਦਾ ਕੀ ਬਣਿਆ, ਛੋਟੀ ਦਾ, ਜੋਤੀ ਦਾ? ਮਿਲ ਗਈ ਉਹ ਨੌਕਰੀ?
ਹਾਂ ਸਰ ਵੀ, ਹੁਣ ਤਾਂ ਮਹੀਨਾ ਹੋ ਗਿਆ ਨੌਕਰੀ ਮਿਲੀ ਨੂੰ ਬਾਈ।
ਵਧੀਆ ਭਾਬੀ, ਵਧਾਈਆਂ ਫਿਰ ਤਾਂ ਤੈਨੂੰ ਬਹੁਤ, ਮਾਸਟਰਨੀ ਬਣ ਗਈ ਤੇਰੀ ਭੈਣ।
ਸੋਨੂੰ ਸਵਾ ਵਧਾਈਆਂ ਭੈਣੇ।
ਮੇਰੇ ਦਿਓਰ ਤਾਂ ਲਿਆਈ ਤੁਰਿਆ ਫਿਰਦਾ ਹਲੇ, ਧਰਨੇ ਧੁਰਨੇ ਤੇ ਚੰਡੀਗੜ੍ਹ, ਕੁਛ ਨਹੀਂ ਬਣਿਆ ਹੈਗਾ।
ਬਸ ਆਹੀ ਆ ਸਰ ਵੀ, ਅੱਜ ਕੱਲ੍ਹ ਤਾਂ ਬੁਰਾ ਹਾਲ ਹੀ ਹੈ ਬਾਈ ਨੌਕਰੀਆਂ ਦਾ, ਬਾਕੀ ਕਿਸਮਤ ਦੀ ਗੱਲ ਹੁੰਦੀ ਹੈ।
ਹਾਂ, ਕਿਸਮਤ ਦੀ ਗੱਲ ਤਾਂ ਹੈਗੀ ਆ ਭਾਬੀ। ਹੁਣ ਵੋਟਾਂ ਜੀਆਂ ਨੇ, ਹੁਣ ਕਹਿੰਦੇ ਨੇ ਨੌਕਰੀਆਂ ਕੱਢਣਗੇ।
ਹਾਂ ਹਾਂ, ਹੁਣ ਤਾਂ ਕੱਢਣਗੇ ਇਹ ਜਾਂਦੇ ਜਾਂਦੇ।
ਭਾਬੀ, ਆ ਸਬਜ਼ੀ ਲੈ ਕੇ ਆਇਓ।
ਲਿਆਉਣੀ ਆ ਰਾਜੂ।
ਤੂੰ ਬੈਠ ਭਾਬੀ, ਮੈਂ ਫੜਾ ਕੇ ਆਉਣੀ ਆ।
ਕੋਈ
ਸਾਡੇ ਪਿੰਡ ਦਾ ਹੁਣ ਲੋਕ ਅੱਕੇ ਪਏ ਨੇ ਸਰਪੰਚ ਤੋਂ।
ਹੂੰ।
ਪਤਾ ਹੀ ਸੀ, ਪਾਈ ਜਾਂਦੇ ਸੀ ਵੋਟਾਂ ਵੀ। ਉਦੋਂ ਆਖਿਆ ਸੀ ਮੈਂ ਨਾ ਪਾਓ ਵੋਟਾਂ, ਪੰਜੀ ਨਹੀਂ ਲਾਉਣੀ ਉਹਨੇ ਨਾਲੇ ਪਿੰਡ 'ਚ। ਮੈਂ ਚੱਕ ਫਿਰ ਲਾ ਪੈਗ।
ਤੂੰ ਲਾ।
ਨਾ ਲਾ, ਕੋਈ ਨਾ।
ਸਾਡੇ ਪਿੰਡ ਦੇ ਸਰਪੰਚ ਦਾ ਵੀ ਇਹੀ ਹਾਲ ਆ ਭਰਾਵਾ, ਕੀ ਕਰ।
ਉਹ ਨਹੀਂ, ਲੋਕ ਵੀ ਨੀ ਆਪਣੇ ਵਾਲੇ ਹੈਗੇ ਸੁਧਰਦੇ।
ਹੂੰ।
ਇਹ ਵੀ ਉਸੇ ਨੂੰ ਚੁਣਦੇ ਨੇ।
ਚੰਗੇ ਬੰਦੇ ਨੂੰ ਕਾਹਨੂੰ ਚੁਣਦੇ ਨੇ?
ਹਾਂ।
ਵੇ ਰਾਜੂ, ਤੇਰੇ ਫੁੱਫੜ ਨੂੰ ਵੀ ਪੁੱਛ ਲੈਂਦੇ ਪੁੱਤ।
ਬੇਬੇ, ਫੱਫੜ ਨੇ ਬੁੜੇ ਬੰਦੇ ਨੇ ਪੀ ਕੇ ਕੀ ਕਰਨਾ ਹੈ? ਹੁਣ ਤੁਸੀਂ ਰੋਟੀ ਖਵਾ ਦਿਓ ਕੱਲੀ।
ਚੱਲ ਕੋਈ ਨਾ, ਮਾਰ ਲਾ ਬਾਈ ਉੱਪਰ ਨੂੰ ਵੀ, ਲਾਲੂ ਘੁੱਟੋ ਵੀ।
ਉਹ ਬਾਈ, ਉਹ ਰੋਟੀ ਖਾ ਕੇ ਯਾਰ ਪੈ ਜੂਗਾ, ਉਹਨੂੰ ਕੀ ਆਵਾਜ਼ ਮਾਰਨੀ ਆ?
ਚੱਲ ਠੀਕ ਆ ਪੁੱਤ। ਪੁੱਤ ਸੁਖਪਾਲ, ਰੋਟੀ ਤਾਂ ਦੇ ਦੇ ਤੇਰੇ ਫੁੱਫੜ ਨੇ, ਵਿਚਾਰਾ ਕੁਛ ਖਾ ਤਾਂ ਲਵੇ।
ਦਿੰਨੀ ਆ ਵੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ ਠੀਕ ਹੈ, ਕਿਵੇਂ ਆ ਜੱਸੇ?
ਵਧੀਆ ਵਧੀਆ ਜੀ, ਵਧੀਆ।
ਅੱਛਾ ਜੀ।
ਹੋਰ ਫੁੱਫੜ ਜੀ ਕਦੋਂ ਆਏ ਸੀ?
ਮੈਂ ਤੜਕੇ 11 ਕੁ ਵਜੇ ਆਇਆ ਸੀਗਾ ਜੱਸੇ।
ਅੱਛਾ, ਇੱਥੇ ਕਿਵੇਂ ਬਹਿ ਗਏ ਇਕੱਲੇ ਜੇ?
ਊਂ ਹੀ ਬਹਿ ਗਿਆ ਪੁੱਤ ਮੈਂ ਤਾਂ। ਮੈਂ ਕਿਹਾ ਇੱਥੇ ਸੜਕ ਤੇ ਤੁਰੇ ਫਿਰਦੇ ਲੋਕ ਦੀਂਦੇ ਹੈਗੇ, ਘਰੇ ਬੈਠੇ ਕੀ ਕਰਾਂਗੇ।
ਨਾ ਨਾ, ਐ ਕਿਤੇ ਚੰਗਾ ਲੱਗਦਾ, ਫੁੱਫੜ ਬਾਹਰੇ ਬਿਠਾ ਰੱਖਿਆ। ਲੈ ਆ ਜਾ, ਮੈਂ ਪੁੱਛਦਾ ਉਹਨਾਂ ਨੂੰ। ਲੈ ਆ ਜਾਓ ਆ ਜਾਓ। ਸਤਿ ਸ਼੍ਰੀ ਅਕਾਲ ਬੇਬੇ। ਹਾਂ ਬੇਬੇ ਆ ਗਏ।
ਬਹਿ ਜਾ।
ਬਹਿ ਜਾਓ ਫੁੱਫੜ ਜੀ।
ਤੇ ਗੱਡੀ ਖੜੀ ਸੀ ਬਾਹਰੇ, ਸਰ ਵੀ ਹੋਰੇ ਆਏ ਨੇ?
ਸਰਬੀ ਤੇ ਜੱਗੀ ਆਏ ਨੇ ਪੁੱਤ।
ਅੱਛਾ।
ਹਾਂ।
ਆ ਗਏ ਤੁਸੀਂ?
ਹਾਂ, ਸਤਿ ਸ਼੍ਰੀ ਅਕਾਲ। ਹੋਰ?
ਹੋਰ ਠੀਕ ਆ ਵੀਰੇ?
ਹਾਂ, ਵਧੀਆ ਵਧੀਆ। ਹੋਰ ਸਰਬੀ, ਜੱਗੀ ਕਿੱਥੇ ਹੈ?
ਅੰਦਰ ਬੈਠਾ ਬਾਈ, ਬੋਤਲ ਖੋਲੀ ਬੈਠੇ ਨੇ ਉਹ ਤਾਂ।
ਤਾਂ ਬੋਤਲ ਖੋਲੀ ਬੈਠੇ ਨੇ, ਫੁੱਫੜ ਨੂੰ ਬਾਹਰ ਬਿਠਾ ਰੱਖਿਆ ਹੈ। ਓ ਰਾਜੂ, ਓ ਰਾਜੂ।
ਬਾਈ ਆ ਗਿਆ ਤੂੰ?
ਹਾਂ, ਠੀਕ ਹੈ, ਠੀਕ ਹੈ।
ਹੂੰ, ਵਧੀਆ।
ਹੋਰ ਜੱਗੀ ਠੀਕ ਹੈ?
ਠੀਕ ਠਾਕ, ਵਧੀਆ।
ਬਹਿ ਜਾ ਜੱਗੀ, ਇੱਧਰ ਬਹਿ ਜਾ। ਬਾਈ, ਤੂੰ ਮੈਨੂੰ ਫੋਨ ਕਰ ਦਿੰਦਾ, ਮੈਂ ਤੈਨੂੰ ਅੱਡੇ ਤੋਂ ਲੈ ਆਉਂਦਾ।
ਅੱਡੇ ਤੋਂ ਲਿਆਉਣ ਨੂੰ ਮਾਰ ਗੋਲੀ। ਮੈਂ ਤਾਂ ਇਹ ਕਹਿੰਦਾ ਫੁੱਫੜ ਨੂੰ ਤੁਸੀਂ ਬਾਹਰ ਬਿਠਾ ਰੱਖਿਆ ਹੈ, ਆਪ ਉੱਥੇ ਬੈਠੇ ਹੋ, ਬੋਤਲਾਂ ਖੋਲੀ। ਇਹ ਦਿਸਿਆ ਨਹੀਂ ਤੁਹਾਨੂੰ?
ਬਾਈ ਉਹ ਬਸ ਯਾਰ।
ਮੈਂ ਤਾਂ ਹੈਰਾਨ ਆ ਤੇਰੇ ਤੇ ਵੀ ਮੰਨਿਆ ਜੱਗੀ ਆਪਣੇ ਘਰ ਦਾ ਪ੍ਰਾਹੁਣਾ ਹੈ, ਪਰ ਫੁੱਫੜ ਵੀ ਆਪਣਾ ਪ੍ਰਾਹੁਣਾ ਹੀ ਹੈ ਨਾ। ਇਹ ਕੀ ਹੈ? ਹੋਰ ਕੀ ਹੋ ਗਿਆ ਜੇ ਵੱਡੀ ਉਮਰ ਦਾ ਹੋ ਗਿਆ? ਆਪਣੇ ਬਾਪੂ ਦੇ ਹੁੰਦੇ ਪੁੱਛ ਕੇ ਦੇਖ ਬੇਬੇ ਨੂੰ, ਕਿੰਨੀ ਅਹਿਮੀਅਤ ਦਿੰਦਾ ਸੀ ਬਾਪੂ ਇਹਨੂੰ, ਫੁੱਫੜ ਨੂੰ। ਸੁਖਪਾਲ, ਤੈਨੂੰ ਨਾ ਮਾੜੀ ਮੋਟੀ ਅਕਲ ਆਈ, ਤੂੰ ਹੀ ਮੱਤ ਦੇ ਦਿੰਦੀ ਇਹਨੂੰ।
ਉਹ ਚੱਲ ਫੇਰ ਕੀ ਹੋ ਗਿਆ, ਕੁਛ ਨਹੀਂ ਹੁੰਦਾ।
ਹੋ ਕਿਉਂ ਨਹੀਂ ਗਿਆ? ਮੇਰਾ ਬਹੁਤ ਮਨ ਦੁਖੀ ਕੀਤਾ ਇਹਨਾਂ ਨੇ। ਬੇਬੇ, ਤੂੰ ਹੀ ਕਹਿ ਦਿੰਦੀ ਇਹਨਾਂ ਨੂੰ ਕੁਛ, ਤੂੰ ਤਾਂ ਸਿਆਣੀ ਸੀ।
ਮੈਂ ਤਾਂ ਆਪ ਪੁੱਤ ਗਈ ਸੀ ਕਹਿਣ ਰਾਜੂ ਨੂੰ। ਮੇਰੀ ਤਾਂ ਇਹਨਾਂ ਨਾਲ ਗੱਲ ਹੀ ਨਹੀਂ ਗੋਲੀ, ਮੇਰੇ ਤਾਂ ਆਪ ਮਨ ਦਾਸ ਸੀ।
ਮੇਰੀ ਗੱਲ ਦਾ ਗੁੱਸਾ ਨਾ ਕਰੀਂ ਜੱਗੀ, ਤੇਰੇ ਨਾਲ ਵੀ ਇੱਕ ਦਿਨ ਐਂ ਬਣੂਗੀ ਜਿਵੇਂ ਅੱਜ ਫੁੱਫੜ ਨਾਲ ਹੋਈ ਹੈ। ਜਦੋਂ ਤੇਰੀ ਵੱਡੀ ਉਮਰ ਹੋ ਗਈ, ਸਾਡੇ ਜਵਾਕ ਵੀ ਤੇਰੇ ਨਾਲ ਐਂ ਕਰਿਆ ਕਰਨਗੇ।
ਗੱਲ ਤਾਂ ਤੇਰੀ ਸਹੀ ਹੈ ਬਾਈ।
ਜਦੋਂ ਬਾਪੂ ਜਿਉਂਦਾ ਸੀ, ਫੁੱਫੜ ਆਉਂਦਾ ਸੀ ਮਿਲਣ, ਹੱਥਾਂ ਤੇ ਚੱਕ ਲੈਂਦਾ ਸੀ ਬਾਪੂ ਇਹਨੂੰ। ਮੈਂ ਛੋਟਾ ਜਿਹਾ ਹੁੰਦਾ ਸੀ, ਮੈਂ ਦੇਖਿਆ ਚਾਰ ਚਾਰ ਦਿਨਾਂ ਤੋਂ ਘੱਟ ਮੁੜਨ ਨਹੀਂ ਦਿੰਦਾ ਸੀ ਕਦੇ। ਇੰਨਾ ਕਰਦਾ ਸੀ ਇਹਦਾ, ਮੈਂ ਅੱਖੀ ਦੇਖਿਆ ਮੈਂ ਤਾਂ।
ਜੱਸਾ, ਉਹਦੇ ਵਰਗਾ ਤਾਂ ਕੋਈ ਬਣ ਨਹੀਂ ਸਕਦਾ, ਤੇਰੇ ਪਿਓ ਵਰਗਾ।
ਕੋਈ ਨਾ ਫੁੱਫੜ ਜੀ, ਜਿੰਨਾ ਚਿਰ ਮੈਂ ਜਿਉਣਾ ਤੁਹਾਡੀ ਉਨੀ ਇੱਜ਼ਤ ਹੋਊਗੀ ਜਿੰਨੀ ਬਾਪੂ ਦੇ ਹੁੰਦੇ ਹੁੰਦੀ ਸੀ।
ਮੈਨੂੰ ਮਾਫ ਕਰ ਦਿਓ ਫੁੱਫੜ ਜੀ, ਮੈਂ ਤਾਂ ਤੁਹਾਡੀ ਅਹਿਮੀਅਤ ਹੀ ਭੁੱਲ ਗਿਆ ਸੀ। ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮਾਫ ਕਰ ਦਿਓ ਮੈਨੂੰ।
ਕੋਈ ਨਾ, ਚੱਲ ਛੱਡ ਇਹਨਾਂ ਗੱਲਾਂ ਨੂੰ।
ਫੁੱਫੜ ਜੀ, ਮਾਫ ਕਰ ਦਿਓ ਸਾਨੂੰ, ਗਲਤੀ ਸਾਡੇ ਤੋਂ ਸਾਰਿਆਂ ਦੀ ਹੋਈ ਹੈ। ਸਾਰਿਆਂ ਨੂੰ ਮਾਫ ਕਰ ਦਿਓ ਸਾਨੂੰ।
ਫੁੱਫੜ ਜੀ, ਅਸੀਂ ਸਾਰੇ ਸ਼ਰਮਿੰਦਾ ਹਾਂ, ਤੁਹਾਡੇ ਨਾਲ ਇਹੋ ਜਿਹਾ ਸਲੂਕ ਕੀਤਾ।
ਆਇਓ ਫੁੱਫੜ ਜੀ, ਆਪਾਂ ਸਾਰੇ ਰਲ ਕੇ ਪੈਗ ਲਾਉਣੇ ਆ ਹੁਣ।
ਮੈਂ ਤਾਂ ਇੱਕ ਅੱਧਾ ਪੈਗ ਹੀ ਲਾਉਂ।
ਆ ਜਾਓ, ਆ ਜਾਓ।
ਆਇਓ।
ਜਿੰਨੀ ਲੋੜ ਹੈ ਲਾ ਲਓ।
ਡਿੱਗ ਪਾਂਗੇ ਮੇਰਾ।
ਨਹੀਂ ਡਿੱਗਣ ਦਿੰਦੇ ਤੁਹਾਨੂੰ।
ਦੇਖ ਰਾਜੂ, ਕੋਈ ਭੁੱਖਾ ਨਹੀਂ ਹੁੰਦਾ ਕਿਸੇ ਚੀਜ਼ ਦਾ, ਇੱਜ਼ਤ ਮਾਨ ਦੀ ਗੱਲ ਹੁੰਦੀ ਹੈ ਸਾਰੀ, ਰਿਸ਼ਤਿਆਂ ਦੀ ਕਦਰ ਕਰਨੀ ਪੈਂਦੀ ਹੈ ਬਸ।
ਠੀਕ ਆ ਬਾਈ ਯਾਰ, ਹੁਣ ਤੂੰ ਆਹ ਗੱਲ ਲੈ ਕੇ ਨਾ ਮੇਰੇ ਆਲੇ ਦੁਆਲੇ ਨਾ ਫਿਰਦਾ ਰਹੀਂ, ਮੈਂ ਆਪਦੀ ਗਲਤੀ ਮੰਨ ਲਈ ਬਸ।
ਹਾਂਜੀ, ਸਤਿ ਸ਼੍ਰੀ ਅਕਾਲ। ਹੁਣ ਵਾਰੀ ਹੈ ਕਮੈਂਟਸ ਵਾਲਿਆਂ ਦੀ, ਜਿਨ੍ਹਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਨੇ, ਜਿਨ੍ਹਾਂ ਨੂੰ ਪੜ੍ਹ ਕੇ ਸਾਡਾ ਥਕੇਵਾਂ ਜਿਹਾ ਲਹਿ ਜਾਂਦਾ ਹੈ। ਅਜੈਬ ਸਿੰਘ ਧਾਲੀਵਾਲ, ਪਰਮਵੀਰ ਕੌਰ ਨਾਭਾ, ਬਲਜੀਤ ਮਿਸਤਰੀ ਬੱਪੀਆਂ, ਅੰਮ੍ਰਿਤਪਾਲ ਕੌਰ ਬਰਾੜ, ਬਲਬੀਰ ਕੌਰ ਲੰਡਨ, ਰਮਨ ਕੈਲੀ, ਦਲੇਰ ਖਾਨ ਗਿੱਦੜਬਾਹਾ, ਕਰਮਜੀਤ ਸਿੰਘ ਲੁਧਿਆਣਾ, ਨਵਰੋਜ ਕੌਰ, ਸਦੀਕ ਮੁਹੰਮਦ, ਆਕਾਸ਼ ਮਹਿਰਾ, ਐਮਪੀ ਧਾਲੀਵਾਲ, ਬਲਦੀਪ ਟਿਵਾਣਾ, ਬਿੰਦਰ ਧੁੰਮੀ ਸੌਂਟੀ, ਨਰਿੰਦਰ ਕੌਰ, ਗੁਰਜੀਤ ਧਾਲੀਵਾਲ, ਸੁਖਦਰਸ਼ਨ ਸਿੱਧੂ, ਸੁਖਾਨੰਦ, ਜਸਪਾਲ ਸਿੰਘ ਭਲਵਾਨ ਸੰਗਰੂਰ, ਲਖਵੀਰ ਸਿੰਘ, ਜਤਿੰਦਰ ਬਾਜਵਾ, ਰਾਜਾ ਬੁੱਟਰ, ਮਨਦੀਪ ਸਿੰਘ ਬੁਰਜ ਸਿੱਧਵਾਂ, ਜੱਸੂ ਨਹਿਲ ਗੱਗਰਪੁਰ, ਬਲਦੇਵ ਸਿੰਘ ਬਰਾੜ, ਰਾਜਵੀਰ ਸਿੰਘ ਕਾਨਗੜ੍ਹ, ਨੀਲਮ ਗੁਲਾਟੀ, ਪ੍ਰਿਤਪਾਲ ਢੀਂਡਸਾ, ਕੁਲਵਿੰਦਰ ਕੌਰ ਉੜੀਸਾ। ਹਾਂਜੀ, ਜੇ ਕਿਸੇ ਦਾ ਨਾਂ ਰਹਿ ਵੀ ਗਿਆ, ਅਸੀਂ ਥੋੜ੍ਹੇ ਪਿੱਛੇ ਚੱਲ ਰਹੇ ਹਾਂ ਕਮੈਂਟਾਂ 'ਚ, ਤੁਸੀਂ ਅੱਗੇ ਚੱਲ ਰਹੇ ਹੋ ਸਾਡੇ ਨੂੰ। ਸਾਡੇ ਦੂਸਰੇ pendu virsa ਬਲੌਗਸ ਤੇ ਅਸੀਂ ਉਹ ਨਾਮ ਪੜ੍ਹ ਦਿਆ ਕਰਾਂਗੇ, ਕਿਉਂਕਿ ਇੱਕ ਵਾਰਾਂ 'ਚ ਇਹ ਹੁਣ ਸਾਡੇ ਲਈ ਵੀ ਮੁਸ਼ਕਲ ਹੈ ਸਾਰਿਆਂ ਦੇ ਨਾਮ ਬੋਲਣੇ। ਤੁਸੀਂ pendu virsa ਬਲੌਗਸ ਨੂੰ ਵੀ ਸਬਸਕ੍ਰਾਈਬ ਕਰ ਲਓ, ਉਹਦੇ ਤੇ ਅਸੀਂ ਬਲੌਗ ਪਾਇਆ ਕਰਾਂਗੇ ਸੋਹਣੇ ਸੋਹਣੇ। ਧੰਨਵਾਦ ਜੀ, ਸ਼ੁਕਰੀਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਤਾਂ ਤੁਸੀਂ ਕਰਨੀ ਹੈ ਜਿਹੜੇ ਰਹਿੰਦੇ ਹੋ, ਤੇ ਬੈਲ ਆਈਕਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਜੇ ਜਦੋਂ ਨਵੀਂ ਵੀਡੀਓ ਪਾਉਂਦੇ ਹਾਂ।